ਪੰਜਾਬ ਵਿੱਚ ਸਿੱਖਿਆ ਖੇਤਰ ਵਿੱਚ ਇੱਕ ਹੋਰ ਇਤਿਹਾਸਕ ਕਦਮ ਚੱਕਦੇ ਹੋਏ ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਜਲੰਧਰ ਦੇ ਭਾਰਗੋ ਕੈਂਪ ਵਿੱਚ 26.78 ਲੱਖ ਰੁਪਏ ਦੇ ਵਿਕਾਸ ਪ੍ਰੋਜੈਕਟ ਨੂੰ ਸਮਰਪਿਤ ਕੀਤਾ ਗਿਆ। ਇਸ ਮੌਕੇ ਮੰਤਰੀ ਨੇ ਦੱਸਿਆ ਕਿ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਜ਼ਿਲ੍ਹੇ ਦੇ 37 ਸਰਕਾਰੀ ਸਕੂਲਾਂ ਵਿੱਚ 2.90 ਕਰੋੜ ਰੁਪਏ ਦੀ ਲਾਗਤ ਨਾਲ ਬੁਨਿਆਦੀ ਢਾਂਚੇ ਦੇ ਨਵੇਂ ਉਪਕਰਨ, smart classroom, digital learning system, science lab, cluster room, ਚਾਰ ਦੀਵਾਰੀ ਅਤੇ ਸਪੋਰਟਸ ਟਰੈਕ ਆਦਿ ਦੇ ਉਦਘਾਟਨ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੀ ਸਿੱਖਿਆ ਪ੍ਰਣਾਲੀ ਵਿੱਚ ਕ੍ਰਾਂਤੀਕਾਰੀ ਤਬਦੀਲੀਆਂ ਲਿਆਉਣ ਲਈ ਵਚਨਬੱਧ ਹੈ। ਮੰਤਰੀ ਮੁਤਾਬਕ ਸਰਕਾਰੀ ਸਕੂਲਾਂ ਦੀ ਵਧੀਆ ਕਾਰਗੁਜ਼ਾਰੀ ਕਾਰਨ ਲੋਕ ਆਪਣੇ ਬੱਚਿਆਂ ਦੇ ਦਾਖਲੇ ਇਹਨਾਂ ਸਕੂਲਾਂ ਵਿੱਚ ਕਰਵਾ ਰਹੇ ਹਨ। ਇਸ ਮੌਕੇ ਮੰਤਰੀ ਵੱਲੋਂ ਹੋਰ ਵਿਕਾਸ ਕਾਰਜਾਂ ਲਈ 10 ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬੇ ਦੇ ਸਰਕਾਰੀ ਸਕੂਲਾਂ ਦੇ ਢਾਂਚੇ ਹੋਰ ਵੀ ਮਜ਼ਬੂਤ ਹੋ ਰਹੇ ਹਨ ਅਤੇ ਸਰਕਾਰੀ ਸਕੂਲਾਂ ਹੁਣ ਨਿੱਜੀ ਸੰਸਥਾਵਾਂ ਦੇ ਬਰਾਬਰ ਹੋ ਗਏ ਹਨ। ਇਸ ਤਰ੍ਹਾਂ ਵਿਧਾਇਕ ਬਲਕਾਰ ਸਿੰਘ ਵੱਲੋਂ ਕਰਤਾਰਪੁਰ ਹਲਕੇ ਦੇ ਤਿੰਨ ਸਕੂਲਾਂ ਵਿੱਚ 17.20 ਲੱਖ, ਰਮਨ ਅਰੋੜਾ ਵੱਲੋਂ 1.10 ਕਰੋੜ ਤੇ ਇੰਦਰਜੀਤ ਕੌਰ ਮਾਨ ਵੱਲੋਂ 17.37 ਲੱਖ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਲਈ ਲੋਕਾਂ ਨੂੰ ਸਮਰਪਿਤ ਕੀਤੇ ਗਏ। ਆਓ ਵੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ LMI TV Punjab ਤੋਂ ਖਾਸ ਰਿਪੋਰਟ।
ਹਾਂਜੀ ਭਗਤ ਜੀ, ਅੱਜ ਤੁਸੀਂ ਇੱਥੇ ਉਦਘਾਟਨ ਤੇ ਪਹੁੰਚੇ ਹੋ, ਕੀ ਇਹਦਾ ਬਰੀਫ ਕਰਿਓ ਮਾੜਾ ਜਿਹਾ।
ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਲਹਿਰ ਹੇਠ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਸਾਰੇ ਹੀ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਜੋ ਨਵੇਂ ਕਮਰੇ ਬਣੇ ਹਨ, ਚਾਹੇ ਬਾਉਂਡਰੀ ਵਾਲ ਬਣੀ ਹੈ, ਜਿਤਨਾ ਵੀ ਵਿਕਾਸ ਸਕੂਲਾਂ 'ਚ ਹੋ ਰਿਹਾ ਹੈ, ਉਹਦੇ ਸਾਰੇ ਹੀ ਪੰਜਾਬ ਵਿੱਚ ਹਰ ਜਗ੍ਹਾ ਐਮਐਲਏ ਸਾਹਿਬਾਨ ਔਰ ਮਿਨਿਸਟਰ ਸਾਹਿਬਾਨ ਉਦਘਾਟਨ ਕਰ ਰਹੇ ਨੇ। ਔਰ ਇੱਕ ਜਗ੍ਹਾ ਸਾਡੇ ਮਿਨਿਸਟਰ ਸਾਹਿਬ ਜੋ ਹਨ, ਉਹਦੇ ਨਾਲ ਨਾਲ ਸਾਡੇ ਸੀਐਮ ਸਾਹਿਬ ਵੀ ਉਦਘਾਟਨ ਕਰਕੇ ਆਏ ਹਨ। ਦੇਖੋ ਕਿ ਕਿਸੇ ਵੀ ਸਮਾਜ ਦਾ ਔਰ ਕਿਸੇ ਦੇਸ਼ ਦੇ ਉਥਾਨ ਲਈ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਲੋੜ ਹੁੰਦੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਦਿੱਲੀ ਦਾ ਮਾਡਲ ਜੋ ਹੈ ਐਜੂਕੇਸ਼ਨ ਦਾ, ਉਸ ਨੂੰ ਪੰਜਾਬ 'ਚ ਲੈ ਕੇ ਆਏ ਹਨ। ਅੱਜ ਸਾਰੇ ਹੀ ਪੰਜਾਬ ਦੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵਧੀਆ ਸਕੂਲ ਬਣੇ ਹਨ। ਮੈਂ ਇੱਥੇ ਹੁਣੇ ਹੀ ਦੋ ਕਮਰਿਆਂ ਦਾ ਉਦਘਾਟਨ ਕੀਤਾ ਹੈ ਔਰ ਬਹੁਤ ਹੀ ਮਾਡਰਨ ਔਰ ਸਮਾਰਟ ਕਲਾਸਰੂਮ ਬਣੇ ਹਨ। ਇੱਥੇ LCD ਲੱਗੀ ਹੈ, ਬੱਚਿਆਂ ਨੂੰ ਨਵੀਂ ਟੈਕਨੀਕ ਦੇ ਨਾਲ ਪੜ੍ਹਾਈ ਦੱਸੀ ਜਾਏਗੀ, ਪੜ੍ਹਾਇਆ ਜਾਏਗਾ ਔਰ ਬੜਾ ਹੀ ਇੱਕ ਪੰਜਾਬ ਦੇ ਇੱਕ ਅੰਦੋਲਨ ਐਜੂਕੇਸ਼ਨ ਦਾ ਕ੍ਰਾਂਤੀ ਜਿਹੜੀ ਹੈਗੀ ਹੈ ਆਈ ਹੈਗੀ ਹੈ। ਔਰ ਮੈਂ ਸੀਐਮ ਸਾਹਿਬ ਦਾ ਜਿੱਥੇ ਧੰਨਵਾਦ ਕਰਨਾ, ਉੱਥੇ ਐਜੂਕੇਸ਼ਨ ਮਿਨਿਸਟਰ ਸਰਦਾਰ ਬੈਂਸ ਸਾਹਿਬ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਐਜੂਕੇਸ਼ਨ ਦਾ ਜੋ ਮਿਆਰ ਹੈ ਉੱਪਰ ਚੁੱਕਿਆ ਹੈ। ਸੋ ਮੈਂ ਸਾਰੇ ਹੀ ਪੇਰੈਂਟਸ ਨੂੰ ਬੇਨਤੀ ਕਰਾਂਗਾ ਕਿ ਆਓ, ਅਗਰ ਸਾਡੀ ਸਰਕਾਰ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਐਜੂਕੇਸ਼ਨ ਦੇ ਰਹੀ ਹੈ, ਤੇ ਅਸੀਂ ਵੀ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਈਏ ਤਾਂ ਕਿ ਜੋ ਪ੍ਰਾਈਵੇਟ ਸਕੂਲਾਂ 'ਚ ਵਧੀਆ ਮਹਿੰਗੀਆਂ ਫੀਸਾਂ ਨਾ ਦਿੰਦੇ ਹੋਏ ਆਪਾਂ ਵਧੀਆ ਐਜੂਕੇਸ਼ਨ ਜੋ ਸਰਕਾਰੀ ਸਕੂਲਾਂ 'ਚ ਮਿਲ ਰਹੀ ਹੈ ਉਹ ਦਈਏ। ਦੇਖੋ, ਇੱਥੇ ਪੜ੍ਹਾਈ ਵੀ ਫ੍ਰੀ, ਵਰਦੀਆਂ ਵੀ ਫ੍ਰੀ, ਖਾਣਾ ਵੀ ਫ੍ਰੀ, ਤੋ ਇਸ ਕਰਕੇ ਸਾਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ ਹੈ। ਅਗਰ ਸਰਕਾਰ ਸਾਡੇ ਵਾਸਤੇ ਇੰਨਾ ਕੁਝ ਕਰ ਰਹੀ ਹੈ ਤੇ ਸਾਨੂੰ ਵੀ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਜੂਕੇਸ਼ਨ ਵਿੱਚ ਹੋਰ ਤਰੱਕੀ ਹੋਏਗੀ ਔਰ ਸਾਡਾ ਪੰਜਾਬ ਦਾ ਯੂਥ ਪੜ੍ਹ ਲਿਖ ਕੇ ਅੱਛੇ ਭਵਿੱਖ ਦੀ ਕਾਮਨਾ ਕਰਦਾ ਹਾਂ ਤਾਂ ਕਿ ਆਪਣਾ ਜੋ ਸਾਡਾ ਭਵਿੱਖ ਹੈ ਉਹ ਪੜ੍ਹ ਲਿਖ ਕੇ ਹੋਣਹਾਰ ਬੱਚੇ ਬਣਨਗੇ।
ਕਿੰਨੇ ਕੁ ਸਕੂਲ ਹੁਣ ਤੱਕ ਜਿਹੜੇ ਉਦਘਾਟਨ ਹੋ ਚੁੱਕੇ ਸਕੂਲਾਂ ਦੇ ਵਿੱਚ?
ਦੇਖੋ, ਅੱਜ ਇਸ ਜਗ੍ਹਾ ਦੇ ਉੱਪਰ ਗਵਰਨਮੈਂਟ ਜੋ ਸੀਨੀਅਰ ਸੈਕੰਡਰੀ ਸਕੂਲ ਹੈ ਔਰ ਪ੍ਰਾਇਮਰੀ ਸਕੂਲ ਹੈ, ਬॉयਜ਼ ਗਰਲਜ਼, ਇੱਥੇ ਇੱਕ ਜਗ੍ਹਾ 26,60,000, ਉਹਦੇ ਨਾਲ ਦੂਜੇ ਪਾਸੇ 5,60,000 ਦਾ ਜੋ ਹੈ ਅਸੀਂ ਕੀਤਾ ਹੈ ਉਦਘਾਟਨ। ਸੋ ਇਸ ਸਕੂਲ ਦਾ ਇੱਕ ਬਹੁਤ ਵੱਡਾ ਇੱਕ ਨਵਾਂ ਚਿਹਰਾ ਦੇਖਣ ਨੂੰ ਮਿਲਿਆ ਹੈ। ਸੋ ਅੱਜ ਬੱਚੇ ਵਧੀਆ ਬੈਂਚਾਂ ਤੇ ਬੈਠ ਰਹੇ ਹਨ ਔਰ ਵਧੀਆ ਐਟਮੋਸਫੇਅਰ ਦੇ ਵਿੱਚ ਪੜ੍ਹ ਰਹੇ ਹਨ। ਸੋ ਇਹ ਜੋ ਸਾਡਾ ਇੱਕ ਵਾਅਦਾ ਸੀ ਪੰਜਾਬ ਦੇ ਵਿੱਚ, ਪੰਜਾਬ ਦੀ ਜਨਤਾ ਨਾਲ ਕਿ ਅਸੀਂ ਤੁਹਾਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਐਜੂਕੇਸ਼ਨ ਦੇਵਾਂਗੇ, ਅੱਜ ਉਹ ਵਾਅਦਾ ਪੂਰਾ ਹੁੰਦਾ ਨਜ਼ਰ ਆ ਰਿਹਾ। ਸੋ ਮੈਂ ਇੱਕ ਵਾਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।